ਜਦੋਂ ਇਹਦੀ ਮਾਂ ਛੱਡ ਕੇ ਗਈ ਆ, ਉਦੋਂ ਕਿੰਨੇ ਸਾਲ ਦਾ ਸੀ ਜਵਾਕ?
ਉਦੋਂ ਇਹ ਡੇਢ ਕੁ ਸਾਲ ਦਾ ਸੀਗਾ ਜੀ।
ਪੁੱਤ, ਦੇਖੀ ਹੈ ਤੂੰ ਆਪਦੀ ਮਾਂ? ਦੇਖੀ ਨਹੀਂ?
ਮਾਂ ਪਿਓ ਵੀ ਸੀਗਾ ਜੀ। ਅਸੀਂ ਤਿੰਨ ਭਾਈ ਸੀਗੇ ਜੀ, ਇੱਕ ਭੈਣ ਸੀਗੀ ਤੇ ਮੇਰੀ ਭੈਣ ਨੂੰ ਮਿਰਗੀ ਦਾ ਦੌਰਾ ਪੈਂਦਾ ਸੀਗਾ ਜੀ ਤੇ ਮੇਰੇ ਪਿਓ ਨੂੰ ਵੀ ਦੌਰਾ ਪੈਂਦਾ ਸੀਗਾ ਜੀ ਤੇ ਉਹ ਵੀ ਗੁਜ਼ਰ ਗਏ। ਮੇਰੀ ਮਾਂ ਦੇ ਸਿਰ 'ਚ ਕੈਂਸਰ ਹੋ ਗਿਆ ਸੀ, ਉਹ ਵੀ ਗੁਜ਼ਰ ਗਈ ਜੀ।
ਠੀਕ ਹੈ।
ਤੇ ਮੇਰਾ ਭਾਈ ਬਿਮਾਰ ਰਹਿਣ ਲੱਗ ਗਿਆ ਜਦੋਂ ਉਹਦੇ ਘਰ ਵਾਲੀ ਭੱਜ ਗਈ ਜੀ, ਉਦੋਂ ਬਾਅਦ ਉਹ ਬਿਮਾਰ ਰਹਿਣ ਲੱਗ ਗਿਆ। ਉਹ ਤੋਂ ਬਾਅਦ ਉਹਨੇ ਖੁਦਕੁਸ਼ੀ ਕਰ ਲਈ।
ਫੱਤਾ ਮਾਲੋਕਾ ਦਾ ਇਹ ਪਰਿਵਾਰ ਹੈ। ਇਸ ਬੱਚੇ ਦਾ ਜਿਹੜਾ ਹੈਗਾ ਪਿਓ ਦਾ ਸਾਇਆ ਇਹਦੇ ਸਿਰ ਤੋਂ ਉੱਠ ਗਿਆ, ਠੀਕ ਹੈ। ਮਾਂ ਇਸ ਦੀ ਇਸ ਨੂੰ ਛੱਡ ਕੇ ਚਲੀ ਗਈ। ਉਹ ਮੈਂ ਤਾਂ ਇਹ ਕਹੂੰਗਾ ਸ਼ੁੱਧ ਪੰਜਾਬੀ ਦੇ ਵਿੱਚ ਵੀ ਉਹ ਕੈਸੀ ਕਲਯੁਗੀ ਮਾਂ ਸੀ ਜਿਹੜੀ ਇਸ ਬੱਚੇ ਨੂੰ, 1.5 ਸਾਲ ਦਾ ਬੱਚਾ ਸੀ ਉਸ ਟਾਈਮ, ਜਿਹੜੀ 1.5 ਸਾਲ ਦੇ ਬੱਚੇ ਨੂੰ ਆਪਦੇ ਖੂਨ, ਮਤਲਬ ਜਿਗਰ ਦੇ ਟੋਟੇ ਨੂੰ ਜਿਹੜੀ ਛੱਡ ਕੇ ਚਲੀ ਗਈ। ਕੈਸਾ ਉਸ ਦਾ ਦਿਲ ਹੋਊਗਾ, ਕੈਸੀ ਉਹ ਮਾਂ ਹੋਊਗੀ, ਤੁਸੀਂ ਆਪ ਹੈ ਜਿਹੜਾ ਸੋਚ ਸਕਦੇ ਹੋ। ਇਹ ਫਿਰ ਬਾਈ ਰੋਟੀ ਟੁੱਕ ਦਾ ਤੁਸੀਂ ਕਿਵੇਂ ਕਰਦੇ ਹੋ?
ਅਸੀਂ ਆਪ ਬਣਾਉਂਦੇ ਸੀਗੇ ਜੀ। ਕੰਮ ਦਿਹਾੜੀ ਤੇ ਜਾਂਦੇ ਸੀਗੇ ਜੀ, ਉਧਰੋਂ ਆ ਜਾਂਦੀ ਸੀਗੀ, ਜ਼ਿਮੀਂਦਾਰ ਭੇਜ ਦਿੰਦੇ ਸੀਗੇ ਜੀ ਉਹ, ਤੇ ਨਹੀਂ ਅਸੀਂ ਆਪ ਬਣਾ ਲੈਂਦੇ ਸੀਗੇ ਜੀ। ਹੁਣ ਬਿਮਾਰ ਹੋ ਗਏ, ਹੁਣ ਉਹ ਜਿਹਦੇ ਕੰਮ ਧੰਦਾ ਕਰਦੇ ਸੀਗੇ ਜੀ, ਉਹ ਫੜਾ ਜਾਂਦੇ ਆ।
ਮਕਾਨ ਦੀਆਂ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ ਕਿ ਮਕਾਨ ਦੇ ਹਾਲਾਤ ਜਿਹੜਾ ਕੀ ਹੈ ਤੇ ਇਹ ਆਪ ਦੀ ਰੋਟੀ ਆਪ ਪਕਾਉਣ ਵਾਸਤੇ ਜਿਹੜੇ ਮਜਬੂਰ ਹੈ ਤੇ ਕਈ ਵਾਰ ਤਾਂ ਇਹਨਾਂ ਨੇ ਦੱਸਿਆ ਕਿ ਭੁੱਖੇ ਤੱਕ ਵੀ ਇਹਨਾਂ ਨੂੰ ਸੌਣਾ ਪੈਂਦਾ, ਰੋਟੀ ਨਹੀਂ ਜੁੜਦੀ। ਤੇ ਹੁਣ ਜਿਹੜਾ ਇਸ ਬੱਚੇ ਦੇ ਕੋਲੇ ਸਿਰਫ ਇਸ ਦਾ ਤਾਇਆ ਰਹਿ ਰਿਹਾ ਹੈ। ਇਸ ਦਾ ਤਾਇਆ ਇਹਦਾ ਪਾਲਣ ਪੋਸ਼ਣ ਬੱਚੇ ਦਾ ਜਿਹੜਾ ਕਰ ਰਿਹਾ, ਸਰਕਾਰੀ ਸਕੂਲ ਦੇ ਵਿੱਚ ਹੈ ਜਿਹੜਾ ਪੜ੍ਹਾਈ ਕਰ ਰਿਹਾ ਹੈਗਾ। ਪਰ ਤਾਇਆ ਵੀ ਹੁਣ ਕਿਤੇ ਨਾ ਕਿਤੇ ਬਿਮਾਰ ਹੈ ਜਿਹੜਾ ਹੋ ਗਿਆ ਤੇ ਬਿਮਾਰ ਹੋਣ ਕਾਰਨ ਇਸ ਨੂੰ ਵੀ ਘਰੇ ਰਹਿਣਾ ਪਿਆ ਤੇ ਇਲਾਜ ਕਰਵਾਉਣ ਤੱਕ ਨੂੰ ਵੀ ਜਿਹੜਾ ਪੈਸੇ ਹੈ ਨਹੀਂ।
ਇਹ ਬਹੁਤ ਵੱਡਾ ਪਰਿਵਾਰ ਸੀਗਾ ਜੀ, ਡੰਗਰ ਪਸ਼ੂ ਵੀ ਬਹੁਤ ਸੀਗੇ, ਸਾਰਾ ਕੁਝ ਸੀਗਾ ਤੇ ਅੱਜ ਇਸ ਲਈ ਤੇ ਆ ਗਏ ਵੀ ਇਕੱਲੇ ਇਕੱਲੇ ਕਰਕੇ ਕਿਸੇ ਨੂੰ ਬਿਮਾਰੀਆਂ ਨਾਲ ਸਾਰਾ ਘਰ ਹੀ ਖਾਲੀ ਹੋ ਗਿਆ।
ਅੱਛਾ।
ਹਾਂਜੀ।
ਤੇ ਹੁਣ ਬਈ ਇਹਨਾਂ ਦੇ ਕੋਲ ਹਾਲਾਤ ਕੀ ਹੈ ਮੌਜੂਦਾ ਹਾਲਾਤਾਂ 'ਚ?
ਹਾਲਾਤ ਤਾਂ ਜਦੋਂ ਕੋਈ ਕਿਤੇ ਜਮਾਂ ਡਿੱਗ ਡੁੱਗ ਪੈਂਦੇ ਆ, ਚੱਕ ਕੇ ਪਾ ਦਿੰਦੇ ਆ ਮੰਜੇ ਤੇ, ਕਈ ਵਾਰੀ ਬਿਮਾਰ ਹੋ ਜਾਂਦਾ ਜਾਂ ਕਿਤੇ ਡਾਕਟਰ ਕੋਲ ਲੈ ਗਏ ਫੜ ਕੇ। ਐਸ ਲੋਟ ਤਾਂ ਅਸੀਂ ਕਰ ਸਕਦੇ ਹਾਂ ਮਦਦ, ਅਸੀਂ ਵੀ ਗਰੀਬ ਬੰਦੇ ਹਾਂ, ਸਾਥੋਂ ਵੀ ਨਹੀਂ ਇਹਨਾਂ ਦਾ ਹੁੰਦਾ।
ਨਹੀਂ ਹੁੰਦਾ, ਬਿਲਕੁਲ ਬਿਲਕੁਲ, ਆਪਦਾ ਘਰ ਨਹੀਂ ਚੱਲਦਾ। ਬਹੁਤ ਮੁਸ਼ਕਲ ਦੀ ਘੜੀ ਦੇ ਵਿੱਚ ਹੈ ਇਹ ਪਰਿਵਾਰ ਹੈ ਜਿਹੜਾ ਜਿਉਂ ਰਿਹਾ ਤੇ ਵੀਰ ਬਣ ਕੇ ਸਾਡੇ ਮਾਧਿਅਮ ਰਾਹੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਸ ਪਰਿਵਾਰ ਦੀ ਮਦਦ ਕਰਨ ਵਾਸਤੇ ਜਿਹੜਾ ਜ਼ਰੂਰ ਪਹੁੰਚੋ। ਤਾਂ ਤੁਸੀਂ ਯਾਰ ਇਹ ਸੋਚ ਕੇ ਦੇਖੋ ਵੀ ਤੁਸੀਂ ਇੱਕ ਕੱਪ ਚਾਹ ਦਾ ਛੱਡ ਦਿਓ ਰੋਜ਼, 15 ਰੁਪਏ ਤਾਂ ਪਾ ਦਿਓ, 15-15 ਰੁਪਈਆਂ ਨਾਲ ਵੀ ਹੋ ਜੂ। ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ।